ਨਮਸਕਾਰ ਮੈਂ ਹਾਂ ਤੁਹਾਡੇ ਸਾਥ ਅਨੁਸ਼ਕਾ ਔਰ ਆਪ ਦੇਖ ਰਹੇ ਹੈ ਪ੍ਰਾਈਮ ਬ੍ਰੇਕਿੰਗ ਨਿਊਜ਼ ਸਾਡੇ ਐਸਐਸਪੀ ਪਟਿਆਲਾ ਸ਼੍ਰੀ ਵਰਨ ਸ਼ਰਮਾ ਆਈਪੀਐਸ ਉਹਨਾਂ ਦੇ ਨਿਸ਼ਾ ਨਿਰਦੇਸ਼ ਤਹਿਤ ਪਟਿਆਲਾ ਪੁਲਿਸ ਨੇ ਮਾੜੀ ਅਨਸਾ ਖਿਲਾਫ ਇੱਕ ਜਿਹੜੀ ਮੁਹਿੰਮ ਨਤੀ ਹੋਈ ਹੈ ਉਹਦੇ ਤਹਿਤ ਐਸਸੀ ਮਸ਼ਹੂਰ ਸਿੰਘ ਇਸ ਕਤਵਾਲੇ ਨੂੰ ਕਨਫਰਮੇਸ਼ਨ ਮਿਲੀ ਕਿ 24 ਤਰੀਕ ਨੂੰ ਇੱਕ ਲੜਕੀ ਦਾ ਫੋਨ ਜਿਹੜਾ ਕਿ ਇਸ਼ਸ਼ਨਲ ਤੋਂ ਖੋਇਆ ਗਿਆ ਸੀ ਜਿਨ੍ਹਾਂ অপরাধੀਆਂ এ ফোন খোয়া ਸੀ ਉਹ ਚੋਰੀ ਦੇ ਮੋਟਰਸਾਈਕਲ ਉੱਤੇ ਸ਼ੀਸ਼ਮੈਲ ਦੇ ਨੇੜੇ ਤੇੜੇ ਫਿਰ ਰਹੇ ਆ ਤੇ ਦੁਆਰੇ ਵਾਰਦਾਤ ਨੂੰ ਇਲਜ਼ਾਮ ਦੇਣਾ ਚਾਹੁੰਦੇ ਆ ਜਿਹਦੇ ਤਹਿਤ ਅਸੀਂ ਨਾਕਾ ਲਾ ਕੇ ਤਿੰਨੇ ਕਿਊਸ ਨੂੰ ਰੋਲ ਅਪ ਕੀਤਾ ਤੇ ਹੁਣ ਤੱਕ ਉਹਨਾਂ ਦੇ ਕੋਲੋਂ ਸਾਨੂੰ 6 스내ਚਡ ਫੋਨਸ ਤੇ ਇੱਕ ਚੋਰੀ ਦਾ ਮੋਟਰਸਾਈਕਲ ਬਰਾਮਦ ਹੋਇਆ ਕਿਥੋਂ ਰੈਨਵਲ ਐ ਮੁੱਲ ਤੋਂ ਕੋਟਰ ਕਿੰਨੇ ਸਾਲ ਤੇ ਹਾਂਜੀ ਇਹ ਤਿੰਨੇ ਅਕਿਊਜ਼ਡ ਨੇਮਲੀ ਪ੍ਰਦੀਪ ਕੁਮਾਰ ਰਵੀਨਾਥ ਤੇ ਰਮਨ ਨੇ ਜਿਹੜੇ ਕਿ ਗਿਆਨ ਕਲੋਨੀ ਸੂਲਰ ਐ ਇਹ ਸਿਵਲ ਨੇ ਉੱਥੇ ਰਹਿੰਣਾ ਨੇ ਜੀ ਇਨਾਂ ਦੇ ਖਿਲਾਫ ਪਹਿਲਾਂ ਤੋਂ ਮਲਟੀਪਲ ਚੋਰੀ ਤੇ ਸਨੈਚਿੰਗ ਦੇ ਮੁਕਦਮੇ ਆਲਰੇਡੀ ਦਰਜ ਨੇ ਵੀ ਹੋਣਾ ਨਹੀਂ ਇਕੱਠੇ ਕਿਹਦੇ ਵੱਲੋਂ ਤਕਰੀਬਨ 25 ਸਾਲ ਦੀ ਉਮਰ ਹੈ ਜੀ ਇਹ ਮਤਲਬ ਕਿ ਅਪਰਾਧੀ ਵੀ ਤੇ ਲੋਕ ਨੇ ਤੇ ਪਹਿਲਾਂ ਤੋਂ ਹੀ ਇਕੱਠੇ ਰਹਿ ਕੇ ਇਲਾਕੇ ਦੇ ਵਿੱਚ ਰਹਿਣ ਕਰਕੇ ਇਕੱਠੇ ਰਹਿ ਜੇ ਕਰਨ ਦੀ ਕੋਸ਼ਿਸ਼ਾਂ ਦੇ ਪਤਾ ਪੱਤੀ ਚੌਂ ਤੇ ਰਹੇ ਰਹੇ ਇਹ ਜੀ ਇਨਵੈਸਟੀਗੇਸ਼ਨ ਦੇ ਵਿੱਚ ਕੀ ਹੋਊਗਾ ਜੀ ਜਨਾਲ ਜਿਹੜੀ ਐਪ੍ਰਿੰਟ ਕਰਕੇ ਰੈਸਟ ਪਾ ਲਈ ਜੀ ਇਹਨਾਂ ਨੇ ਪਰਚਾ ਹਾਂ ਜੀ ਤੇ ਇਹਨਾਂ ਦੇ ਉੱਤੇ ਪਰਚਾ ਇਹ ਜੀ ਮੈਟਰ ਆਫ ਇਨਵੈਸਟੀਗੇਸ਼ਨ ਹੈ ਜੀ ਇਹ ਵੀ ਅੱਗੇ ਤਫਤੀਸ਼ ਕੀਤੀ ਜਾ ਰਹੀ ਹੈ ਤੇ ਰਮਨ ਤੇਜ ോ ദ